23 ਨੰਬਰ ਫਾਟਕ ਦੇ ਕੋਲ ਗੰਗਾ ਨਗਰ ਐਕਸਪ੍ਰੈਸ ਦੇ ਨੀਚੇ ਜਿਹੜੀ ਹੈ ਗਊ ਮਾਤਾ ਦੇ ਅਚਾਨਕ ਮੂਹਰੇ ਆਉਣ ਨਾਲ ਉਹ ਬਹੁਤ ਬੁਰੀ ਤਰ੍ਹਾਂ ਕੱਟ ਕੇ ਲਾਈਨ ਦੇ ਪਰਲੇ ਪਾਸੇ ਜਿਹੜੀ ਹੈ ਡਿੱਗ ਚੁੱਕੀ ਹੈ, ਜਿਸ ਕਾਰਨ ਗੰਗਾ ਨਗਰ ਐਕਸਪ੍ਰੈਸ ਵੀ ਜਿਹੜੀ ਹੈ ਉਹ ਰੇਲਵੇ ਡਿਪਾਰਟਮੈਂਟ ਵੱਲੋਂ ਰੋਕ ਲਈ ਗਈ ਹੈ, ਜਿਸ ਦੇ ਇੱਕ ਕਰਮਚਾਰੀ, ਜਿਨ੍ਹਾਂ ਨੂੰ ਅਸੀਂ ਟੀਟੀ ਕਹਿੰਦੇ ਹਾਂ, ਵੱਲੋਂ ਵੀ ਜਿਹੜਾ ਹੈ ਇੱਥੇ ਦੇਖਣ ਲਈ ਆਇਆ ਜਾ ਰਿਹਾ ਵੀ ਆਖਰ ਕੀ ਘਟਨਾ ਵਾਪਰ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗਊ ਮਾਤਾ ਜਿਹੜੀ ਆ ਉਹ ਕੱਟ ਚੁੱਕੀ ਹੈ। ਤਾਂ ਰੇਲਵੇ ਅਧਿਕਾਰੀਆਂ ਵੱਲੋਂ ਮੌਕੇ ਤੇ ਜਾਇਜ਼ਾ ਲੈਣ ਤੋਂ ਬਾਅਦ ਉਹ ਜੋ ਹੈ ਉਹ ਟ੍ਰੇਨ ਨੂੰ ਚੱਲਣ ਲਈ ਮੁੜ ਕੇ ਆਦੇਸ਼ ਦਿੱਤੇ ਜਾ ਰਹੇ ਹਨ। ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਪਸ਼ੂਆਂ ਦੇ ਰੇਲਵੇ ਲਾਈਨਾਂ ਥੱਲੇ, ਇਨਸਾਨਾਂ ਦੇ ਰੇਲਵੇ ਲਾਈਨਾਂ ਤੇ ਅੱਗੇ ਆਉਣ ਕਾਰਨ ਜਿਹੜਾ ਹੈ ਉਹਨਾਂ ਦੀ ਮੌਤ ਹੋ ਜਾਂਦੀ ਹੈ ਅਤੇ ਉਹ ਦੁਰਘਟਨਾ ਦਾ ਸ਼ਿਕਾਰ ਹੋ ਜਾਂਦੇ ਹਨ।